ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਚਲਾਏ ਗਏ ਵਿਸ਼ੇਸ਼ ਅਭਿਆਨ ਅਤੇ ਸਖਤ ਉਹਨਾਂ ਦੇ ਦਿਸ਼ਾ ਦਿੱਤੇ ਗਏ ਦਿਸ਼ਾ ਨਿਰਦੇਸ਼ ਤਹਿਤ ਪੰਜਾਬ ਪੁਲਿਸ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਈਂ ਚੈਕਿੰਗ, ਸਰਚ ਅਭਿਆਨ ਅਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਨਸ਼ਾ ਤਸਕਰਾਂ ਨੂੰ ਹੁਣ ਭਾਜੜਾਂ ਪਈਆਂ ਹੋਈਆਂ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਜ਼ਿਲ੍ਹਾ ਬਠਿੰਡਾ ਅਤੇ ਇਹਨਾਂ ਦੇ ਨਾਲ ਇੰਟਰਸਟੇਟ ਨਾਕੇ ਲਗਾ ਕੇ ਹਰਿਆਣਾ ਦੀ ਪੁਲਿਸ ਦਾ ਵੀ ਸਹਿਯੋਗ ਲੈ ਕੇ ਤਲਾਸ਼ੀ ਜਿਹੜੀ ਲਈ ਜਾ ਰਹੀ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਔਰ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਜੋ ਕਾਰਵਾਈ ਪੰਜਾਬ ਸਰਕਾਰ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ ਤੇ ਪੁਲਿਸ ਕਰ ਰਹੀ ਹੈ, ਉਹ ਬਹੁਤ ਵਧੀਆ ਸਾਬਤ ਹੋ ਰਹੀ ਹੈ, ਕਿਉਂਕਿ ਨਸ਼ਾ ਤਸਕਰਾਂ ਤੇ ਪਹਿਲਾਂ ਪਰਚੇ ਦਰਜ ਕੀਤੇ ਜਾ ਰਹੇ ਹੈ ਔਰ ਜਿਨ੍ਹਾਂ ਤੇ ਜ਼ਿਆਦਾ ਪਰਚੇ ਦਰਜ ਹੁੰਦੇ ਆ, ਜਿਹੜੇ ਕੰਮ ਨੂੰ ਨਹੀਂ ਛੱਡ ਰਹੇ, ਉਹਨਾਂ ਤੇ ਫਿਰ ਲੀਗਲੀ ਕਾਰਵਾਈ ਕਰਦਿਆਂ ਹੋਇਆਂ ਔਰ ਉਹਨਾਂ ਉਹਨਾਂ ਦੇ ਜਿਹੜੇ ਮਕਾਨ ਹੈ ਜਿਹੜੇ ਜਾਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਸੀਜ਼ ਕਰਨ ਤੋਂ ਬਾਅਦ ਅਗਲੇਰੀ ਕਾਰਵਾਈ ਦੇ ਵਿੱਚ ਬੁਲਡੋਜ਼ਰ ਚਲਾ ਕੇ ਉਹਨਾਂ ਦੇ ਮਕਾਨ ਜਾਂ ਉਹਨਾਂ ਦੀ ਦੁਕਾਨ ਢਾਏ ਜਾ ਰਹੇ ਹਨ, ਜਿਨ੍ਹਾਂ ਦੇ ਕਾਰਨ ਨਸ਼ਾ ਵੇਚਣ ਵਾਲੇ ਹੁਣ ਮਜਬੂਰ ਹੋ ਗਏ ਹਨ, ਜਾਂ ਤਾਂ ਉਹ ਨਸ਼ੇ ਦਾ ਕਾਰੋਬਾਰ ਛੱਡ ਰਹੇ ਹਨ ਤੇ ਜਾਂ ਪੰਜਾਬ ਛੱਡ ਕੇ ਦੂਸਰੀਆਂ ਸਟੇਟਾਂ ਦੇ ਵੱਲ ਜਾ ਰਹੇ ਹਨ। ਤਾਂ ਇਸ ਸਖਤੀ ਨੂੰ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨੀ ਸਖਤੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪੁਲਿਸ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕਰਕੇ ਵਹੀਕਲਾਂ ਦੀ ਤਲਾਸ਼ੀ ਲੈ ਰਹੀ ਹੈ ਔਰ ਜਿਹੜੀ ਐਪ ਦੇ ਥਰੂ, ਵਹੀਕਲ ਐਪ ਦੇ ਥਰੂ ਉਹਨਾਂ ਦੇ ਵਿੱਚੋਂ ਪਤਾ ਲੱਗ ਜਾਂਦਾ ਵੀ ਇਹ ਗੱਡੀ ਚੋਰੀ ਦੀ ਤਾਂ ਨਹੀਂ, ਜਾਂ ਜਿਹੜਾ ਉਹ ਚਲਾ ਰਿਹਾ ਹੈ ਜਾਂ ਜਿਹੜਾ ਮਾਲਕ ਹੈ ਉਹਦੇ ਨਾਮ ਹੈ। ਤਾਂ ਇਹ ਜਿਹੜੀ ਹੈ ਮਤਲਬ ਸਾਰਾ ਕੁਝ ਦੇਖ ਕੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਆਓ ਆਪਾਂ ਹੁਣ ਗੱਲਬਾਤ ਕਰਾਉਂਦੇ ਹਾਂ ਤੁਹਾਡੀ ਸ਼੍ਰੀ ਮੁਕਤਸਰ ਸਾਹਿਬ ਅਤੇ ਬਠਿੰਡਾ ਪੁਲਿਸ ਦੇ ਅਧਿਕਾਰੀਆਂ ਦੇ ਨਾਲ।
ਜੀ ਸਰ।
ਮਾਨਯੋਗ ਪੰਜਾਬ ਸਰਕਾਰ ਅਤੇ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਅਤੇ ਮਾਨਯੋਗ ਐਸਐਸਪੀ ਸ਼੍ਰੀ ਅਖਿਲ ਚੌਧਰੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਬਠਿੰਡਾ ਚੌਂਕ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰਕੇ ਵਾਹਨ ਐਪ ਅਤੇ ਪਾਇਸ ਐਪ ਦੇ ਨਾਲ ਸ਼ੱਕੀ ਵਹੀਕਲਾਂ ਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜੋ ਨਸ਼ਾ ਦੀ ਤਸਕਰੀ ਕਰਦੇ ਹਨ ਉਹਨਾਂ ਉੱਤੇ ਕਾਬੂ ਪਾਇਆ ਜਾ ਸਕੇ ਅਤੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕੇ, ਉਹਨਾਂ ਤੇ ਮੁਕੱਦਮੇ ਦਰਜ ਕੀਤੇ ਜਾਣ। ਇਸ ਦੇ ਸੰਬੰਧ ਦੇ ਵਿੱਚ ਥੋਰੋਲੀ ਚੈਕਿੰਗ ਕੀਤੀ ਜਾ ਰਹੀ ਹੈ ਬਠਿੰਡਾ ਆਪਣਾ ਸਬ ਡਿਵੀਜ਼ਨ ਮੁਕਤਸਰ ਸਾਹਿਬ ਦੇ ਵਿੱਚ, ਬਠਿੰਡਾ ਚੌਂਕ ਦੇ ਵਿੱਚ।
ਆਪਰੇਸ਼ਨ ਸੀਲ ਪੰਦਰਾਂ ਤਹਿਤ ਅੱਜ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੇ ਜੁਆਇੰਟ ਕੋਆਰਡੀਨੇਸ਼ਨ ਨਾਲ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ ਤੇ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਅੱਠ ਇੰਟਰਸਟੇਟ ਨਾਕੇ ਆਪਰੇਸ਼ਨਲ, ਜਿਨ੍ਹਾਂ ਵਿੱਚੋਂ ਦੋ ਥਾਣਾ ਸੰਗਤ ਅਧੀਨ ਪੈਂਦੇ ਆ, ਚਾਰ ਥਾਣਾ ਰਾਮਾ ਤੇ ਦੋ ਥਾਣਾ ਤਲਵੰਡੀ ਦੇ ਅਧੀਨ। ਇਹਦੇ ਵਿੱਚ ਸਾਡਾ ਮੇਨ ਏਮ ਹੈ ਕਿ ਜਿਹੜੇ ਵੀ ਨਾਰਕੋਟਿਕਸ ਸਮਗਲ ਹੁੰਦੇ ਹੈ ਜਾਂ ਐਕਸਾਈਜ਼ ਦੀ ਕੋਈ ਇਲਿਸਿਟ ਲਿਕਰ ਦੀ ਮੂਵਮੈਂਟ ਹੈ ਜਾਂ ਕੋਈ ਇਲੀਗਲ ਆਰਮਸ ਦੀ ਕ੍ਰਾਸ ਇੰਟਰਸਟੇਟ ਮੂਵਮੈਂਟ ਹੈ, ਉਸ ਨੂੰ ਕਰਬ ਕਰ ਸਕੀਏ। ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਤੇ ਇੱਕ ਸਟ੍ਰਿਕਟ ਆਪਾਂ ਵਿਜਿਲ ਮੇਨਟੇਨ ਕਰ ਸਕੀਏ ਇਹਨਾਂ ਨਾਕਿਆਂ।
ਕਿੰਨੀ ਫੋਰਸ ਹੈ ਜਿਹੜੀ ਅੱਜ ਲਗਾਈ ਗਈ ਹੈ ਇਸ ਅਭਿਆਨ ਦੇ ਵਿੱਚ?
ਇਹ ਜੀ ਸਾਡੇ ਜਿਵੇਂ ਦੱਸਿਆ ਮੈਂ, ਅੱਠ ਨਾਕੇ ਆਪਰੇਸ਼ਨਲ ਆ, ਹਰ ਨਾਕੇ ਤੇ ਦਸ ਤੋਂ ਪੰਦਰਾਂ ਆਪਣੇ ਮੁਲਾਜ਼ਮ ਹੈ, ਤਾਂ ਅਰਾਊਂਡ ਸੌ ਹੈ ਜਿਹੜੇ ਆਪਣੇ ਚਾਰ ਸੌ ਪਰਸਨਲ ਜਿਹੜੇ ਡਿਪਲੋਇਡ ਹੈ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਮੈਮ?
ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਅ, ਜਿਵੇਂ ਤੁਹਾਨੂੰ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਅ, ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜੇ ਵੀ ਲੋਕੀ ਅ, ਨਸ਼ਾ ਪੈਡਲ ਕਰਦੇ ਆ, ਸਮਗਲ ਕਰਦੇ ਆ, ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਦੇਈਏ ਤਾਂ ਕਿ ਅਸੀਂ ਅ, ਉਹਨਾਂ ਤੇ ਸਖਤ ਕਾਰਵਾਈ ਕਰ ਕਰੀਏ।